ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਤੀਜਾ। ਅਤੁੱਲ ਕਿਉ ਤੋਲਿਆ ਜਾਏ?
ਮਹਾਰਾਜ ਦੇ ਪਾਸ ਸਿੱਖਾਂ ਨੂੰ ਪੁੱਛਿਆ ਕਿ ਮਹਾਰਾਜ, ਬ੍ਰਹਮ ਜਿਹੜਾ ਹੈ ਉਹ ਕਿਸ ਤਰਾਜੂ ਨਾਲ ਤੋਲਿਆ ਜਾ ਸਕਦਾ ਹੈ? ਸ਼ਾਸਤਰ ਪ੍ਰਮਾਣ ਰੂਪੀ ਵੱਟੇ ਨਾਲ, ਬੁੱਧ ਰੂਪੀ ਤਰਾਜੂ ਨਾਲ ਤੋਲਿਆ ਜਾ ਸਕਦਾ ਹੈ ਕਿ ਨਹੀਂ? ਸੁਣ ਕੇ ਸ੍ਰੀ ਗੁਰੂ ਅਮਰਦਾਸ ਸਾਹਿਬ ਕਿਰਪਾ ਕਰਕੇ ਫਰਮਾਉਂਦੇ ਹਨ,
ਅਤੁੱਲ ਕਿਉ ਤੋਲਿਆ ਜਾਏ?
ਹੇ ਭਾਈ, ਉਹ ਅਤੁੱਲ ਹੈ ਪਰਮੇਸ਼ਵਰ। ਸ਼ਾਸਤਰ ਪ੍ਰਮਾਣ ਰੂਪੀ ਵੱਟੇ ਨਾਲ ਸ਼ਕਤੀ ਬਿਰਤੀ ਕਰਕੇ ਬੁੱਧ ਰੂਪੀ ਤੱਕੜੀ ਵਿੱਚ ਨਹੀਂ ਤੋਲਿਆ ਜਾਂਦਾ। ਉਹ ਕਿਸ ਪ੍ਰਕਾਰ ਤੋਲਣ ਤੋਂ ਰਹਿਤ ਕਿਵੇਂ ਤੋਲਿਆ ਵਿਚਾਰਿਆ ਜਾਵੇ, ਵਿਚਾਰਿਆ ਨਹੀਂ ਜਾ ਸਕਦਾ।
ਦੂਜਾ ਹੋਏ ਤਾਂ ਸੋਝੀ ਪਾਏ,
ਤੇ ਫੇਰ ਮਹਾਰਾਜ ਕਹਿੰਦੇ ਜੇ ਦੂਜਾ ਹੋਵੇ ਤਾਂ ਸੋਝੀ ਪਾਉਂਦਾ, ਫਿਰ ਦੂਜਾ ਕੌਣ ਹੋਇਆ?
ਤਿਸ ਤੇ ਦੂਜਾ ਨਾਹੀ ਕੋਇ।
ਮਹਾਰਾਜ ਕਹਿੰਦੇ ਉਸ ਤੋਂ ਬਿਨਾਂ ਦੂਜਾ ਕੋਈ ਨਹੀਂ। ਦੂਜਾ ਕੌਣ ਹੈ ਉਹਦੇ ਮੁਕਾਬਲੇ ਤੇ ਜਿਹੜਾ ਸੋਝੀ ਪਾ ਸਕੇ? ਜਿਹੜਾ ਸੁਖਮਨੀ ਸਾਹਿਬ ਵੀ ਤੁਕ ਆਉਂਦੀ, ਦੂਸਰ ਹੋਵੇ ਤਾਂ ਸੋਝੀ ਪਾਏ। ਕਈ ਲੋਕ ਕਹਿੰਦੇ ਦੂਜਾ ਗੁਰੂ ਹੋਵੇ, ਗੁਰੂ ਦੂਜਾ ਨਹੀਂ, ਗੁਰ ਪਰਮੇਸ਼ਰ ਦਾ ਇੱਕੋ ਹੀ ਰੂਪ ਹੋਏ। ਇਸ ਕਰਕੇ ਦੂਜਾ ਦ્વੈਤ ਵਾਲਾ ਕੋਈ ਹੋਵੇ ਤਾਂ ਸਮਝ ਪਾਵੇ, ਉਹ ਤਿਸ ਤੇ ਦੂਜਾ ਨਹੀਂ ਕੋਏ।
ਤਿਸ ਦੀ ਕੀਮਤ ਕਿਕੂ ਹੋਏ?
ਉਸ ਵਾਹਿਗੁਰੂ ਤੋਂ ਦੂਸਰਾ ਹੋਰ ਕੋਈ ਨਹੀਂ ਹੈ। ਫਿਰ ਉਹਦੀ ਕੀਮਤ ਮਹਾਰਾਜ ਕਿਸ ਪ੍ਰਕਾਰ ਹੋ ਸਕਦੀ ਹੈ?
ਗੁਰ ਪ੍ਰਸਾਦ ਵਸੈ ਮਨ ਆਏ,
ਹੇ ਭਾਈ, ਗੁਰੂ ਸਾਹਿਬ ਅਕਾਲ ਪੁਰਖ ਦਾ ਸਰੂਪ ਹਨਗੇ, ਉਹਨਾਂ ਦੀ ਕਿਰਪਾਲਤਾ ਹੋਵੇ ਤਾਂ ਮਨ 'ਚ ਪਰਮੇਸ਼ਰ ਦਾ ਨਾਮ ਆ ਕੇ ਵਸੇ।
ਤਾ ਕੋ ਜਾਣੈ ਦੁਬਿਧਾ ਜਾਏ।
ਅੰਮ੍ਰਿਤ ਨਾਮ ਦੇ ਹਿਰਦੇ 'ਚ ਵਸਣ ਕਰਕੇ ਦੁਬਿਧਾ ਦੁਚਿੱਤਾ ਆਪਣਾ ਚਲਿਆ ਜਾਵੇ। ਦੋ ਵਿਧਾ ਜਿਹੜੀਆਂ ਹਨਗੀਆਂ, ਇਹ ਆਸਤਿਕ ਨਾਸਤਿਕ ਪੁਣੇ ਦੀਆਂ ਤੇ ਸਨਮੁਖ ਮਨਮੁਖ ਪੁਣੇ ਦੀਆਂ, ਅਧਿਕਾਰੀ ਤੇ ਅਨਅਧਿਕਾਰੀ ਪੁਣੇ ਦੀਆਂ, ਜਿਨ੍ਹਾਂ ਦੁਚਿੱਤਾ ਚਿੱਤ ਹੈ ਵੀ ਆਹ ਵਿਹਾਰ ਕਰੀਏ ਕਿ ਵਿਰਾਗ ਧਾਰੀਏ ਇਤਿਆਦਿਕ ਜਿਹੜੀ ਦੁਬਿਧਾ ਹੈ ਉਹ ਵਿੱਚੋਂ ਚਲੀ ਜਾਂਦੀ ਹੈ। ਇਸ ਪ੍ਰਕਾਰ ਤਾਂ ਭਾਈ ਉਹ ਗੁਰਾਂ ਦੀ ਕਿਰਪਾ ਦੁਆਰਾ ਮਨ 'ਚ ਆ ਵਸਦਾ, ਤਾਂ ਉਹ ਸਰੂਪ ਨੂੰ ਆਪੇ ਹੀ ਆਪ ਵੇਖਦਾ ਹੈ। ਜਿਵੇਂ ਅੱਖ ਸਾਧ ਸੰਗਤ ਜੀ ਸਾਰਿਆਂ ਪਦਾਰਥਾਂ ਨੂੰ ਵੇਖਣ ਵਾਲੀ ਹੈ, ਅੱਖ ਹੀ ਸੂਰਜ ਨੂੰ ਵੇਖਦੀ ਹੈ, ਅੱਖ ਹੀ ਸਾਰੇ ਬੰਦਿਆਂ ਨੂੰ ਵੇਖਦੀ ਹੈ, ਪਰ ਅੱਖ ਨੂੰ ਵੇਖਣ ਵਾਲੀ ਕੋਈ ਚੀਜ਼ ਨਹੀਂ ਹੈ ਬਣਾਈ। ਇਸ ਪ੍ਰਕਾਰ ਸਾਧ ਸੰਗਤ ਜੀ ਅੱਖ ਜਿਹੜੀ ਹੈ ਸ਼ੀਸ਼ੇ ਵਿੱਚ ਆਪ ਦੇ ਪ੍ਰਤੀਬਿੰਬ ਨੂੰ ਆਪ ਹੀ ਪ੍ਰਤੀਬਿੰਬਣਾ ਵਾਦ ਕਰਕੇ ਅੱਖ ਆਪਣੇ ਆਪ ਨੂੰ ਵੇਖਦੀ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਇੱਧਰ ਤਾਂ ਅੱਖ ਆਦਿਕਾਂ ਇੰਦਰੀਆਂ ਨੂੰ ਮਨ ਜਾਣਦਾ ਹੈ, ਮਨ ਨੂੰ ਅੱਖਾਂ ਆਦਿਕ ਨਹੀਂ ਦੇਖਦੀਆਂ। ਇਸੇ ਪ੍ਰਕਾਰ ਸਾਧ ਸੰਗਤ ਜੀ ਜਿਹੜੀ ਬੁੱਧੀ ਹੈ ਉਹ ਸਾਰਿਆਂ ਪਦਾਰਥਾਂ ਨੂੰ ਵੇਖਦੀ ਹੈ।
ਪਰ ਸਾਧ ਸੰਗਤ ਜੀ, ਜੇ ਕਰਕੇ ਪ੍ਰਤੀਬਿੰਬਪੁਣਾ ਬਾਅਦ ਕਰਕੇ ਆਪਣੇ ਸਰੂਪ ਨੂੰ ਵੇਖਣਾ ਚਾਹੇ ਤਾਂ ਆਪਣੇ ਸਰੂਪ ਨੂੰ ਅੱਖ ਆਪ ਹੀ ਵੇਖ ਸਕਦੀ। ਜਿਵੇਂ ਐਵੇਂ ਜਦੋਂ ਪ੍ਰਤੀਬਿੰਬਪੁਣਾ ਬਾਅਦ ਕਰਕੇ ਬਿੰਬੀ ਰੂਪ ਬ੍ਰਹਮ ਆਪਣੇ ਆਪ ਨੂੰ ਵੇਖਣਾ ਚਾਹੇ ਤਾਂ ਕੋ ਜਾਣੈ। ਹਾਂ ਪੜੋ।
ਤਾ ਕੋ ਜਾਣੈ ਦੁਬਿਧਾ ਜਾਏ।
ਜਦੋਂ ਦੁਬਿਧਾ ਚਲੀ ਜਾਂਦੀ ਤਾਂ ਕੋਈ ਭਾਈ ਉਹ ਆਪਣੇ ਸਰੂਪ ਨੂੰ ਸਵੈਂ ਜੋਤੀ ਰੂਪ ਕਰਕੇ ਜਾਣਦਾ ਹੈ। ਸਵੈਂ ਭਾਵ ਪ੍ਰਮਾਣ ਹੈ। ਖਾੜਾ ਪ੍ਰਮਾਣਾਂ ਦੇ ਨਿਖੇਧ ਪੱਖ ਕਰਕੇ ਵਿਸ਼ੇ ਨਹੀਂ ਹੈ ਪਰਮੇਸ਼ਰ, ਵਿਧੀ ਪੱਖ ਕਰਕੇ ਵਿਸ਼ੇ ਸਮਝਣਾ।
ਰਹਾਉ। ਆਪ ਸਰਾਫ ਕਸਵੱਟੀ ਲਾਏ।
ਆਪ ਹੀ ਸਤਿਗੁਰੂ ਮਹਾਰਾਜ ਸਾਹਿਬ ਜੀ ਈਸ਼ਰ ਸਰਾਫ ਹੈ ਪਰਖਣ ਵਾਲਾ ਸਾਰੇ ਹਿਰਦੇ ਰੂਪੀ ਸੋਨੇ ਨੂੰ ਆਪ ਹੀ ਕਸੌਟੀ ਭਗਤੀ ਰੂਪੀ ਪਰਖ ਜਾਂ ਤਤਖਿਆ ਰੂਪੀ ਕਸੌਟੀ ਲਾ ਕੇ ਜਦੋਂ ਪਰਖਦਾ ਹੈ।
ਆਪੇ ਪਰਖੇ ਆਪ ਚਲਾਏ।
ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਪਰਖ ਲੈਂਦਾ ਹੈ ਉਹਨਾਂ ਨੂੰ ਆਪਦੇ ਸਰੂਪ 'ਚ ਪਰਖ ਖਜ਼ਾਨੇ ਪਾਇਆ ਸਰਾਫੀ ਫਿਰ ਨਾਹੀ ਤਾਈ ਜਾਹੇ। ਜਿਨ੍ਹਾਂ ਨੂੰ ਖਜ਼ਾਨੇ 'ਚ ਸਰਾਫ ਨੂੰ ਪਰਖ ਕੇ ਪਾ ਲਿਆ ਫਿਰ ਉਹ ਤਾਇਆ ਨਹੀਂ ਜਾਂਦਾ, ਸੋਨਾ 12 ਬੰਨੀ ਦਾ ਹੋ ਜਾਂਦਾ। ਐਵੇਂ ਪੰਜੇ ਗਿਆਨ ਇੰਦਰੇ, ਪੰਜੇ ਕਰਮ ਇੰਦਰੇ, ਮਨ ਤੇ ਬੁੱਧ, ਇਹਨਾਂ 12 ਨੂੰ ਜਿਨ੍ਹਾਂ ਨੇ ਇਹਨਾਂ ਵਿਸ਼ਿਆਂ ਨੂੰ ਰੋਕ ਲਿਆ ਉਹ 12 ਬੰਨੀ ਦੇ ਸੋਨੇ ਵਾਲੇ ਹੋ ਗਏ। ਉਹਨਾਂ ਨੂੰ ਆਪ ਪਰਖਿਆ ਪਰਮੇਸ਼ਰ ਈਸ਼ਵਰ ਨੇ ਪਾਰਖੂ ਹੋ ਕੇ ਤੇ ਆਪ ਹੀ ਆਪ ਦੇ ਸਰੂਪ ਵਿੱਚ ਉਹਨੂੰ ਅਭੇਦ ਕਰਨ ਵਾਸਤੇ ਚਲਾਇਆ ਹੈ।
ਆਪੇ ਤੋਲੇ ਪੂਰਾ ਹੋਏ।
ਆਪ ਹੀ ਸਤਿਗੁਰੂ ਸਰਾਫ ਰੂਪ ਹੈ, ਉਹ ਤੋਲਦਾ ਹੈ। ਆਪ ਹੀ ਸਵੈਨ ਭਾਵ ਦੁਆਰਾ ਹਉਮੈ ਵਿੱਚੋਂ ਜਾਏ, ਕੋਈ ਨਾ ਆਖੇ ਘੱਟ ਹਉਮੈ ਵਿੱਚੋਂ ਜਾਈਐ। ਇਸ ਪ੍ਰਕਾਰ ਆਪ ਹੀ ਜਦੋਂ ਤੋਲਦਾ ਆਪਣੇ ਆਪ ਨੂੰ ਤਾਂ ਪੂਰਨ ਵੀ ਆਪ ਹੀ ਹੋ ਜਾਂਦਾ। ਜਦੋਂ ਜੀਵ ਦੇ ਤੁੰਗ ਪਦ ਦੇ ਖਟ ਵਿਕਾਰ ਜਿਹੜੇ ਵਾਚਕ ਦੇ ਛੱਡ ਦਈਏ, ਜੰਮਣਾ ਮਰਨਾ ਹਰਖ ਸੋਗ ਅਤੇ ਭੁੱਖ ਤੇ ਇਤਿਆਦਿ ਕੇ ਖਟ ਵਿਕਾਰ ਜੀਵ ਦੇ, ਬਾਕੀ ਰਿਹਾ ਗਿਆਨ ਰੂਪ ਆਤਮਾ। ਈਸ਼ਰ ਦੇ ਜਿਹੜੇ ਹਨ ਖਟ ਗੁਣ ਧਰਮ ਸੁਜਸ ਵੈਰਾਗ ਸਰਜ ਸਰੇਵ ਗਿਆਨ ਆਦਿਕ, ਇਹਨਾਂ ਨੂੰ ਛੱਡ ਦਈਏ ਜਾਂ ਉਤਪਤੀ ਪਾਲਣਾ ਲੈਤਾ ਅੰਤਰਜਾਮਤਾ ਜੀਆਂ ਦੇ ਕਰਮਾਂ ਅਨੁਸਾਰ ਫਲ ਤੇ ਜੀਆਂ ਦੀਆਂ ਜੂਨਾਂ ਦੀ ਤਬਦੀਲੀ, ਇਹ 6 ਗੁਣ ਈਸ਼ਰ ਦੇ ਛੱਡ ਦਈਏ, ਫਿਰ ਆਤਮਾ ਹੀ ਬਾਕੀ ਗਿਆਨ ਰੂਪ ਰਹਿ ਜਾਂਦਾ ਹੈ। ਇਸ ਪ੍ਰਕਾਰ
ਆਪੇ ਤੋਲੇ ਪੂਰਾ ਹੋਏ।
ਆਪ ਹੀ ਤੋਲਣ ਵਾਲਾ ਵਿਚਾਰਨ ਵਾਲਾ ਹੈ, ਆਪ ਹੀ ਬ੍ਰਹਮਵੇਤਾ ਆਤਮਾ ਚੇਤਨ ਸਰੂਪ ਹੀ ਹੈ, ਚੇਤਨ ਹੀ ਆਤਮਾ ਸਰੂਪ ਹੈ। ਚੇਤਨ ਤੋਂ ਭਿੰਨ ਸਭ ਜੜ ਹੈ ਤੇ ਆਤਮਾ ਤੋਂ ਭਿੰਨ ਸਭ ਸਾਧ ਸੰਗਤ ਜੀ ਅਨਾਤਮਾ ਹੈ। ਇਸ ਕਰਕੇ ਜਦੋਂ ਆਪਣੇ ਸਰੂਪ ਨੂੰ ਤੋਲਦਾ ਵਿਚਾਰਦਾ ਆਪ ਹੀ ਪੂਰਨ ਹੁੰਦਾ ਹੈ।
ਆਪੇ ਜਾਣੈ ਏਕੋ ਸੋਏ।
ਇੱਕ ਜੋ ਅਦਵੈਤ ਰੂਪ ਬ੍ਰਹਮ ਹੈ, ਏਕਮੇਵਾ ਅਦੁਤੀ ਬ੍ਰਹਮ।
ਤੁਧ ਬਿਨ ਦੂਜਾ ਨਾਹੀ ਕੋਇ। ਉਸ ਆਪਦੇ ਸਰੂਪ ਨੂੰ ਆਪ ਹੀ ਜਾਣਦਾ ਹੈ। ਆਪੇ
ਆਪੇ ਜਾਣੈ ਏਕੋ ਸੋਇ।
ਇੱਕੋ ਹੀ ਅਦਵੈਤ ਰੂਪ ਸੋ ਤਤਵੇਤਾ ਰੂਪ ਹੋ ਕੇ ਆਪਣੇ ਸਰੂਪ ਨੂੰ ਗੁਰਾਂ ਦੁਆਰਾ ਜਾਣਦਾ ਹੈ।
ਮਾਇਆ ਕਾ ਰੂਪ ਸਭ ਤਿਸ ਤੇ ਹੋਏ।
ਇਹ ਜਿਹੜਾ ਮਾਇਆ ਦਾ ਰੂਪ ਹੈ, ਕਲਪਿਤ ਰੂਪ, ਬ੍ਰਹਮ ਵਿੱਚ ਕਲਪੀ ਹੋਈ ਹੈ ਮਾਇਆ। ਇਹਦੇ ਜਿੰਨੇ ਆਕਾਰ ਹੈ ਚਾਰ ਖਾਣੀਆਂ ਦੇ, ਚਾਰ ਯੁੱਗਾਂ ਦੇ, ਇਹ ਸਭ ਉਸ ਦੇ ਅੰਤਰਜਾਮੀ ਦੇ ਪ੍ਰਤੀਬਿੰਬ ਕਰਕੇ ਇਹ ਮਾਇਆ ਜੜ ਜਿਹੜੀ ਸੀ, ਇਹ ਉਸ ਦੀ ਹਰਕਤ ਦੇ ਨਾਲ ਤ੍ਰਿਗੁਣ ਰੂਪ ਹੋ ਕੇ ਇਹ ਰੂਪ ਰਾਜਸੀ, ਤਾਮਸੀ, ਸਾਂਤਕੀ ਇਸ ਨੂੰ ਧਾਰ ਲਿਆ। ਇਹ ਮਾਇਆ ਦਾ ਜਿਹੜਾ ਰੂਪ ਆਕਾਰ ਪ੍ਰਤੀਤ ਹੋ ਰਿਹਾ ਨਾ ਮੈਕੀ ਸਾਰਾ, ਸਭ ਤਿਸ ਬ੍ਰਹਮ ਕਰਕੇ ਹੀ ਭਾਸ਼ ਰਿਹਾ। ਜੇ ਬ੍ਰਹਮ ਦੀ ਸੱਤਾ ਨਾ ਹੋਵੇ ਜੜ ਮਾਇਆ, ਇਹ ਤਾਂ ਸਵੈ ਸੱਤਾ ਹੀ ਨਹੀਂ ਹੈ, ਆਪ ਕੀ ਕਰ ਸਕਦੀ ਹੈ। ਇਸ ਕਰਕੇ ਮਾਇਆ ਦੇ ਆਕਾਰ ਵੀ ਉਹ ਚੇਤਨ ਕਰਕੇ ਹੀ ਪ੍ਰਤੀਤ ਹੋ ਰਹੇ ਹੈ।
ਜਿਸਨੂੰ ਮੇਲੇ ਸੋ ਨਿਰਮਲ ਹੋਏ।
ਜਿਹਨੂੰ ਮਹਾਰਾਜ ਬ੍ਰਹਮ ਚੇਤਨ ਗੁਰਾਂ ਦੁਆਰਾ ਮੇਲ ਲੈਂਦਾ ਹੈ ਆਪਦੇ ਸਰੂਪ ਨਾਲ, ਉਹ ਨਿਰਮਲ ਚਿੱਤ ਹੋ ਜਾਂਦੇ, ਉਹਨਾਂ ਦੇ ਅੰਦਰ ਮਲ ਵਿਖੇਪ ਵਰਨ ਆਦਿਕਾਂ ਦੀ ਮੈਲ ਨਹੀਂ ਰਹਿੰਦੀ ਹੈ।
ਜਿਸਨੂੰ ਲਾਏ ਲੱਗੈ ਤਿਸ ਆਏ।
ਜਿਹਨੂੰ ਸੱਚੇ ਪਾਤਸ਼ਾਹ ਨਾਮ ਵਿੱਚ ਲਾ ਲੈਂਦਾ ਹੈ, ਉਹਨਾਂ ਪੁਰਖਾਂ ਦੇ ਹਿਰਦੇ 'ਚ ਨਾਮ ਦੀ ਲਗਨ ਪ੍ਰੀਤੀ ਆ ਕੇ ਲੱਗਦੀ ਹੈ।
ਸਭ ਸੱਚ ਦਿਖਾਲੇ ਤਾਂ ਸੱਚ ਸਮਾਏ।
ਜਦੋਂ ਸਾਰਿਆਂ 'ਚ ਮਹਾਰਾਜ ਸੱਚਾ ਸਰੂਪ ਪ੍ਰਗਟ ਕਰਕੇ ਵਿਖਾਲ ਦਿੰਦਾ ਹੈ, ਤਾਂ ਉਹ ਜਿਹੜਾ ਹੈ ਜੀਵ ਉਹ ਸੱਚ ਸਰੂਪ 'ਚ ਹੀ ਸਮਾ ਜਾਂਦਾ ਹੈ, ਅਭੇਦ ਹੋ ਜਾਂਦਾ ਹੈ। ਜਿਸ ਨੂੰ ਲਾਏ ਮਾਇਆ, ਉਸ ਨੂੰ ਮਾਇਆ ਆ ਕੇ ਲੱਗਦੀ ਹੈ। ਜੇ ਸਾਰਿਆਂ ਸੱਚਾ ਆਪਣਾ ਆਪ ਦਿਖਾ ਦੇਵੇ ਤਾਂ ਸੱਚ 'ਚ ਲੀਨ ਹੋ ਜਾਈਦਾ।
ਆਪੇ ਲਿਵ ਧਾਤ ਹੈ ਆਪੇ।
ਆਪ ਹੀ ਮਹਾਰਾਜ ਸਾਹਿਬ ਲਿਵ ਰੂਪ ਹੈ, ਬ੍ਰਹਮਾਕਾਰ ਬਿਰਤੀ ਕਰਨੀ ਲਿਵ ਹੈ, ਤੇ ਆਪ ਹੀ ਧਾਤ ਮੈਕੀ ਅਵਸਥਾ ਹੈ। ਸੰਸਾਰਾਕਾਰ ਬਿਰਤੀ ਜਿਹੜੀ ਹੈ ਧਾਤ ਮਾਇਆ ਹੈ ਧੌਣੀ, ਇਹ ਵੀ ਵਿਕਾਰਾਂ ਦੇ ਚ ਧੌਣੀ ਦੌੜਨੀ, ਤੇ ਆਪ ਹੀ ਲਿਵ ਲਾ ਕੇ ਮਨ ਨੂੰ ਨਿਰੋਧ ਕਰਨਾ, ਇਹ ਵੀ ਆਪ ਹੀ ਹੈ।
ਆਪ ਬੁਝਾਏ ਆਪੇ ਜਾਪੇ।
ਆਪ ਹੀ ਲਿਵ ਲਾਉਣ ਵਾਲੇ ਭਗਤ ਰੂਪ ਹੈ, ਆਪ ਹੀ ਧਾਤ ਮਾਇਆ ਦੀ ਰਚਨਾ ਹੈ,
ਆਪ ਬੁਝਾਏ ਆਪੇ ਜਾਪੇ।
ਆਪ ਹੀ ਬੁਝਾਉਣ ਵਾਲੇ ਸਤਿਗੁਰੂ ਸਾਹਿਬ ਸਮਝਾਉਣ ਵਾਲੇ ਹੈ, ਤੇ ਆਪ ਹੀ ਸਿੱਖ ਹੋ ਕੇ ਜਾਪ ਕਰਨ ਵਾਲਾ ਹੈ, ਆਪ ਹੀ ਆਪਣੇ ਸਿਰ ਨੂੰ ਤਤਵੇਤਾ ਹੋ ਕੇ ਜਾਪੇ ਜਾਣਨ ਵਾਲਾ ਹੈ।
ਆਪੇ ਸਤਿਗੁਰ ਸ਼ਬਦ ਹੈ ਆਪੇ।
ਆਪ ਹੀ ਭਾਈ ਸਤਿਗੁਰੂ ਨਾਨਕ ਰੂਪ ਹੈ, ਗੁਰੂ ਅੰਗਦ ਸਾਹਿਬ ਸਰੂਪ ਹੈ, ਆਪ ਹੀ ਸ਼ਬਦ ਉਪਦੇਸ਼ ਸਤਨਾਮ ਰੂਪ ਹੈ।
ਨਾਨਕ ਆਖ ਸੁਣਾਏ ਆਪੇ।
ਸਤਿਗੁਰੂ ਜੀ ਕਹਿੰਦੇ ਗੁਰੂ ਨਾਨਕ ਸਾਹਿਬ ਆਪ ਹੀ ਭਾਈ ਕਹਿ ਕੇ ਸੁਣਾ ਰਹੇ, ਤੀਜੇ ਸਰੂਪ 'ਚ ਕਹਿ ਰਹੇ ਹੈ। ਸੁਣਾਉਣ ਵਾਲਾ ਵੀ ਉੱਥੇ ਦੂਜਾ ਕੋਈ ਨਹੀਂ, ਸੁਣਾਉਣ ਵਾਲੇ ਵੀ ਆਪ ਹੀ ਹਨ ਸੱਚੇ ਪਾਤਸ਼ਾਹ, ਆਪਣੇ ਆਤਮਾ ਸਰੂਪ ਦੀ ਸੁਖਿਆਤਾ ਕਰਨ ਵਾਸਤੇ।
ਬਿਲਾਵਲ ਮਹੱਲਾ ਤੀਜਾ। ਬਿਲਾਵਲ ਮਹੱਲਾ ਤੀਜਾ। ਸਾਹਿਬ ਤੇ ਸੇਵਕ ਸੇਵ ਸਾਹਿਬ ਤੇ।
ਦੇਖੋ ਭਾਈ, ਸਾਹਿਬ ਤੇ ਸੇਵਕ, ਸੇਵ ਸਾਹਿਬ ਤੇ, ਜਿਹੜਾ ਸਾਹਿਬ ਹੋਵੇ ਉਹਦੇ ਕਰਕੇ ਸੇਵਕ ਜਾਣਿਆ ਜਾਂਦਾ ਹੈ ਕਿ ਫਲਾਨੇ ਸਾਹਿਬ ਦਾ ਇਹ ਸੇਵਕ ਹੈ। ਅਤੇ ਸੇਵ ਸਾਹਿਬ ਤੇ ਸੇਵਾ ਕਰਨੇ ਕਰਕੇ, ਸੇਵਕਾਂ ਕਰਕੇ ਸਾਹਿਬ ਜਾਣਿਆ ਜਾਂਦਾ ਹੈ ਕਿ ਫਲਾਨੇ ਸੇਵਕਾਂ ਦਾ ਸਾਹਿਬ ਹੈ, ਮਾਲਕ ਹੈ।
ਕਿਆ ਕੋ ਕਹੈ ਬਹਾਨਾ।
ਇਹਦੇ ਵਿੱਚ ਕੋਈ ਕੀ ਬਹਾਨਾ ਕਹਿ ਸਕਦਾ ਬਣਾ ਕਰਕੇ ਆਪਣੀ ਵੱਲੋਂ ਗੱਲ। ਇਸੇ ਪ੍ਰਕਾਰ ਸਾਹਿਬ ਜੋ ਈਸ਼ਵਰ ਹੈ ਉਹਦਾ ਸੇਵਕ ਭਗਤ ਹੋਣੇ ਕਰਕੇ ਜੀਵ ਸਾਧ ਸੰਗਤ ਜੀ ਬ੍ਰਹਮ ਗਿਆਨੀ ਰੂਪ ਬਣ ਜਾਂਦਾ ਹੈ। ਅਤੇ ਸੇਵ ਸਾਹਿਬ ਤੇ ਜੋ ਸੇਵਣੇ ਯੋਗ ਹੈ ਨਾ ਸਾਹਿਬ, ਉਸ ਤੋਂ ਬਖਸ਼ਿਸ਼ ਪਾ ਕੇ ਗੁਰਾਂ ਦੇ ਪਾਸੋਂ ਬਖਸ਼ਿਸ਼ ਕਰਕੇ ਸੇਵ ਬਣ ਜਾਂਦਾ। ਜਿਵੇਂ ਗੁਰੂ ਅੰਗਦ ਸਾਹਿਬ ਗੁਰੂ ਨਾਨਕ ਸਾਹਿਬ ਦਾ ਰੂਪ ਹੋ ਗਏ, ਇਉਂ ਸੇਵ ਸੇਵਣੇ ਯੋਗ ਸਾਰਿਆਂ ਦੇ ਪੂਜਣੇ ਯੋਗ ਬਣ ਜਾਂਦਾ ਹੈ। ਇਉਂ ਸੇਵ ਸਾਹਿਬ ਦਾ ਸਰੂਪ ਸੇਵਣੇ ਯੋਗ, ਸੇਵਾ ਸਾਹਿਬ ਦੀ ਕਰਨੇ ਕਰਕੇ ਸੇਵਕ ਸਾਹਿਬ ਦੇ ਘਰ ਸਾਹਿਬ ਗੁਰੂ ਨਾਨਕ ਸਾਹਿਬ ਨੂੰ ਆਪ ਮੱਥਾ ਟੇਕਦਾ ਗੁਰੂ ਅੰਗਦ ਸਾਹਿਬ ਦੇ ਚਰਨਾਂ ਤੇ। ਗੁਰੂ ਅੰਗਦ ਸਾਹਿਬ ਨੂੰ ਭਾਵੇਂ ਬਹੁਤ ਸੰਕੋਚ ਕੇ ਚਰਨ ਰੱਖੇ ਆਪਣੇ ਕਰ ਲਏ, ਫੇਰ ਵੀ ਮਹਾਰਾਜ ਨੇ ਮੱਥਾ ਲਾ ਦਿੱਤਾ। ਕਹਿਣ ਲੱਗੇ ਮਹਾਰਾਜ ਮੇਰੇ ਜਿਹੜੇ ਇਹ ਚਰਨ ਹੈ, ਆਪ ਜਗਤ ਗੁਰੂ ਹੋ, ਇਹਦੇ ਉੱਤੇ ਤੁਹਾਡਾ ਮੱਥਾ ਟੇਕਿਆ, ਇਹ ਮਹਾਰਾਜ ਚਰਨ ਰੱਖਣੇ ਯੋਗ ਨਹੀਂ ਹਨ। ਮਹਾਰਾਜ ਕਹਿੰਦੇ ਬਸ ਪੁਰਖਾ, ਜੋ ਬੋਲੇਗਾ ਪੂਰਾ ਹੋਵੇਗਾ, ਕੁਝ ਨਾ ਕਹੋ। ਇਸ ਪ੍ਰਕਾਰ ਸਾਧ ਸੰਗਤ ਜੀ ਸੋ ਉਹ ਸੇਵ ਬਣ ਜਾਂਦੇ, ਪੂਜਨੀਕ ਬਣ ਜਾਂਦੇ ਹੈ। ਐਸਾ ਸਰੂਪ ਸੀ ਗੁਰੂ ਅੰਗਦ ਸਾਹਿਬ ਦਾ। ਜਦੋਂ ਸਮਾਧੀ ਖੋਲਿਆ ਕਰਦੇ ਉਸ ਵੇਲੇ ਸਾਧ ਸੰਗਤ ਜੀ ਰੋਗੀ ਸਾਹਮਣੇ ਜਿਹੜੇ ਮੰਜਿਆਂ ਤੇ ਚੱਕ ਕੇ ਲਿਆ ਕੇ ਪਾਏ ਜਾਂਦੇ, ਗੁਰੂ ਸਾਹਿਬ ਨਿਗਾਹ ਪੈਣ ਨਾਲ ਰਾਜੀ ਹੋ ਕੇ ਘਰੀਂ ਪੈਰੀਂ ਤੁਰ ਕੇ ਚਲੇ ਜਾਂਦੇ। ਇਹੋ ਜਿਹੇ ਸੇਵ ਪੂਜਨੀਕ ਬਣੇ। ਸ੍ਰੀ ਗੁਰੂ ਨਾਨਕ ਸਾਹਿਬ ਤੋਂ ਏਡੀ ਵੱਡੀ ਵਡਿਆਈ ਗੁਰੂ ਅੰਗਦ ਸਾਹਿਬ ਨੂੰ ਪਾਉਣਾ ਕੀਤੀ। ਇਉਂ ਸੇਵਣੇ ਯੋਗ ਬਣ ਜਾਂਦੇ, ਸਾਹਿਬ ਤੋਂ ਗੁਰੂ ਸਰੂਪ ਆਪ ਹੀ ਬਣ ਗਏ।
ਕਿਆ ਕੋ ਕਹੈ ਬਹਾਨਾ।
ਇਸ ਦੇ ਉੱਤੇ ਭਾਈ ਕੋਈ ਬਹਾਨਾ ਬਣਾਵਟ ਕੀ ਕਹਿ ਸਕਦਾ ਹੈ? ਕਿਸੇ ਪ੍ਰਕਾਰ ਦਾ ਬਹਾਨਾ ਕੋਈ ਨਹੀਂ ਬਣਾ ਸਕਦਾ ਹੈ।
ਐਸਾ ਇਕ ਤੇਰਾ ਖੇਲ ਬਣਿਆ ਹੈ।
ਇਸੇ ਪ੍ਰਕਾਰ ਸਾਹਿਬ ਦਾ, ਪਰਮੇਸ਼ਰ ਦਾ ਜਿਹੜਾ ਸੇਵਣੇ ਯੋਗ ਹੈ ਪੁਰਖ, ਉਹ ਵੀ ਪੂਜਨੀਕ ਹੋ ਜਾਂਦਾ ਸਾਹਿਬ ਪਰਮੇਸ਼ਰ ਕਰਕੇ।
ਸੇਵ ਸਾਹਿਬ ਤੇ ਕਿਆ ਕੋ ਕਹੈ ਬਹਾਨਾ।
ਹਾਂਜੀ, ਸੇਵ ਨਾਮ ਸੇਵਾ, ਸੇਵਾ ਕਰਨ ਦਾ ਨਾਂ ਤੇ ਸੇਵ ਨਾਮ ਸੇਵਣੇ ਯੋਗ ਸਾਹਿਬ ਕਰਕੇ ਹੋ ਜਾਂਦਾ, ਪੂਜਨੀਕ ਬਣ ਜਾਂਦਾ ਹੈ।
ਕਿਆ ਕੋ ਕਹੈ ਬਹਾਨਾ।
ਇਹਦੇ 'ਚ ਕੋਈ ਕਿਸੇ ਪ੍ਰਕਾਰ ਦਾ ਬਹਾਨਾ ਭਾਈ ਟਾਲ ਮਟੋਲਾ ਕੀ ਕਹਿ ਸਕਦਾ ਕਿ ਨਹੀਂ ਹੋ ਸਕਦਾ।
ਐਸਾ ਇੱਕ ਤੇਰਾ ਖੇਲ ਬਣਿਆ ਹੈ।
ਇਹੋ ਜਿਹਾ ਇੱਕ ਮਹਾਰਾਜ ਤੇਰਾ ਭਾਵ ਭਗਤੀ ਦਾ ਪ੍ਰੇਮ ਦਾ ਖੇਲ ਹੈ ਬਣਾਇਆ ਹੋਇਆ।
ਸਭ ਮਹਿ ਏਕ ਸਮਾਨਾ।
ਸਾਰਿਆਂ ਵਿੱਚ ਇੱਕੋ ਹੀ ਤੂੰ ਵਿਆਪਕ ਹੋਇਆ ਹੋਇਆ, ਸੱਚੇ ਪਾਤਸ਼ਾਹ ਜੀ ਸਮਾਇਆ ਹੋਇਆ ਹੈ।
ਸਤਿਗੁਰ ਪਰਚੈ ਹਰ ਨਾਮ ਸਮਾਨਾ।
ਜਿਹੜੇ ਸਤਿਗੁਰਾਂ ਦੇ ਪ੍ਰੇਮ ਦੇ ਪਰਚੇ 'ਚ ਪਰਚੇ ਹੈ, ਉਹਨਾਂ ਦਾ ਹਰੀ ਤੇਰੇ ਨਾਮ ਵਿੱਚ ਮਨ ਸਮਾ ਜਾਂਦਾ ਹੈ। ਸਤਿਗੁਰਾਂ ਦਾ ਪ੍ਰੇਮ ਦਾ ਪਰਚਾ ਹੀ ਇਹੋ ਜਿਹਾ ਹੈ, ਜਿਨ੍ਹਾਂ ਨੂੰ ਪ੍ਰੇਮ ਦਾ ਪਰਚਾਵਾ ਲਾਇਆ ਉਹਨਾਂ ਦਾ ਪਰਮੇਸ਼ਰ ਤੇਰੇ ਨਾਮ 'ਚ ਮਨ ਮਸਤ ਹੋ ਗਿਆ ਹੈ।
ਜਿਸ ਕਰਮ ਹੋਵੈ ਸੋ ਸਤਿਗੁਰ ਪਾਏ।
ਜਿਨ੍ਹਾਂ ਦੇ ਨਿਸ਼ਕਾਮ ਕਰਮ ਪੂਰਬਲੇ ਜਨਮਾਂ ਦੇ ਕੀਤੇ ਹੁੰਦੇ ਹੈ, ਜਿਨ੍ਹਾਂ ਤੇ ਈਸ਼ਵਰ ਦੀ ਕਿਰਪਾਲਤਾ ਹੁੰਦੀ ਹੈ, ਉਹ ਸਤਿਗੁਰੂ ਨਾਨਕ ਦੇਵ ਨੂੰ ਆ ਕੇ ਪ੍ਰਾਪਤ ਕਰਦਾ ਹੈ ਮਨੁੱਖਾ ਜਨਮ ਵਿੱਚ।
ਅਨਦਿਨ ਲਾਗੈ ਸਹਿਜ ਧਿਆਨਾ।
ਉਹਨਾਂ ਦਾ ਫਿਰ ਭਾਈ ਰਾਤ ਨੇ ਸਹਿ ਸਰੂਪ ਵਿੱਚ ਧਿਆਨ ਲੱਗ ਜਾਂਦਾ, ਚਿੱਤ ਦੀ ਬਿਰਤੀ ਜੁੜ ਜਾਂਦੀ ਹੈ।
ਰਹਾਉ ਕਿਆ ਕੋਈ ਤੇਰੀ ਸੇਵਾ ਕਰੇ।
ਮਾਣ ਨਹੀਂ ਕਿਸੇ ਦਾ ਇੱਥੇ ਚੱਲ ਸਕਦਾ। ਕੀ ਕੋਈ ਤੇਰੀ ਸੇਵਕ ਬਣ ਕੇ ਸੇਵਾ ਕਰੇ,
ਕਿਆ ਕੋ ਕਰੇ ਅਭਿਮਾਨਾ।
ਕੀ ਕੋਈ ਹੰਕਾਰ ਕਰੇ ਮੈਂ ਬੜਾ ਭਾਰੀ ਸੇਵਕ ਹਾਂ।
ਜਬ ਆਪਣੀ ਜੋਤ ਖਿੰਚਹਿ ਤੂੰ ਸੁਆਮੀ।
ਜਿਸ ਵਕਤ ਭਾਈ ਬੁੱਢਾ ਸਾਹਿਬ ਜੀ ਦੇ ਅੰਦਰ ਇਹ ਖਿਆਲ ਹੈ ਵੀ ਅਸੀਂ ਵੀ ਸੇਵਕ ਹਾਂ, ਸਤਿਗੁਰੂ ਜੀ ਨੇ ਸਾਨੂੰ ਕਦੇ ਆਗਿਆ ਨਹੀਂ ਕੀਤੀ। ਮਹਾਰਾਜ ਭਾਈ ਸਧਾਰਨ ਤੇ ਭਾਈ ਬੁੱਢਾ ਸਾਹਿਬ ਤੇ ਗੁਰੂ ਅੰਗਦ ਸਾਹਿਬ ਪਾਸ ਸਨ। ਉਸ ਵੇਲੇ ਹਜ਼ੂਰ ਨੇ ਕਿਹਾ ਕਿ ਭਾਈ ਬੁੱਢਾ ਸਾਹਿਬ ਜੀ ਵੇਖੋ ਰਾਤ ਕਿੱਡੀ ਕੁ ਹੈ। ਭਾਈ ਸਧਾਰਨ ਨੂੰ ਵੀ ਮਹਿਮਾ ਪ੍ਰਕਾਸ਼ ਪ੍ਰਸੰਗ ਆਉਂਦਾ ਕਿਹਾ। ਉਸ ਵੇਲੇ ਮਹਾਰਾਜ ਸਾਹਿਬ ਜੀ ਦਾ ਹੁਕਮ ਮੰਨ ਕੇ ਬਾਹਰ ਨਿਕਲੇ ਭਾਈ ਬੁੱਢਾ ਸਾਹਿਬ ਤੇ ਭਾਈ ਸਧਾਰਨ ਜੀ। ਕਹਿਣ ਲੱਗੇ ਮਹਾਰਾਜ ਅੱਧੀ ਰਾਤ ਹੈ। ਤਾਰੇ ਵੇਖ ਕੇ ਮਹਾਰਾਜ ਕਹਿੰਦੇ ਵੀ ਤੁਸੀਂ ਕਿਵੇਂ ਜਾਣਦੇ? ਕਿ ਜੀ ਅਸੀਂ ਖੂਹ ਵਾਹੁੰਦੇ ਰਹਿੰਦੇ ਹਾਂ ਤੇ ਵਿਹਾਰ ਕਰਦੇ ਰਹਿੰਦੇ ਹਾਂ, ਸਾਨੂੰ ਸਾਰਿਆਂ ਤਾਰਿਆਂ ਦਾ ਗਿਆਨ ਹੈ। ਹਜ਼ੂਰ ਹੱਸ ਪਏ, ਕਹਿੰਦੇ ਚੰਗਾ ਵੀ ਬੜੇ ਚਤਰ ਹੋ ਤੁਸੀਂ। ਫਿਰ ਉਸ ਵਕਤ ਗੁਰੂ ਅੰਗਦ ਸਾਹਿਬ ਨੂੰ ਭੇਜਿਆ ਕਿ ਦੱਸੋ ਕਿੱਡੀ ਕੁ ਰਾਤ ਹੈ। ਇਹਨਾਂ ਨੂੰ ਜੋ ਆ ਕੇ ਵੇਖਿਆ ਵੀ ਰਾਤ ਤਾਂ ਠੀਕ ਅੱਧੀ ਰਾਤ ਹੈ, ਪਰ ਗੁਰੂ ਸਾਹਿਬ ਨੂੰ ਆ ਕੇ ਕਿਹਾ ਮਹਾਰਾਜ ਅੱਧੀ ਰਾਤ ਹੈ। ਮਹਾਰਾਜ ਕਹਿੰਦੇ ਨਹੀਂ, ਅੱਛੀ ਤਰ੍ਹਾਂ ਵੇਖ ਕੇ ਆਓ ਕਿੰਨੀ ਕੁ ਰਾਤ ਹੈ, ਇਸ਼ਨਾਨ ਦਾ ਵਕਤ ਹੋਇਆ ਹੋਇਆ ਹੈ। ਜਦੋਂ ਉਹ ਸਤਿਗੁਰਾਂ ਨੇ ਕਿਹਾ, ਗੁਰੂ ਅੰਗਦ ਸਾਹਿਬ ਨੇ ਸੋਚਿਆ ਵੀ ਹੈ ਤਾਂ ਅੱਧੀ ਰਾਤ ਹੀ, ਪਰ ਇਹ ਗੁਰੂ ਸਾਹਿਬ ਪਰਖਣ ਵਾਸਤੇ ਬਚਨ ਕਹਿ ਰਹੇ ਹੈ, ਇਸ ਕਰਕੇ ਮਹਾਰਾਜ ਦੀ ਜਿਵੇਂ ਮਰਜ਼ੀ ਹੈ ਉਵੇਂ ਮੈਨੂੰ ਜਾ ਕੇ ਉੱਤਰ ਦੇਣਾ ਚਾਹੀਦਾ ਹੈ। ਫਿਰ ਮਹਾਰਾਜ ਦੇ ਪਾਸ ਆ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ ਗਰੀਬ ਨਵਾਜ ਮੈਨੂੰ ਪਤਾ ਨਹੀਂ ਸੀ, ਮੇਰੀਆਂ ਅੱਖਾਂ 'ਚ ਆਲਸ ਸੀ, ਨੀਂਦ ਦੀਆਂ ਗਰਸੀਆਂ ਸੀ ਅੱਖਾਂ, ਜਿੰਨੀ ਰਾਤ ਮਹਾਰਾਜ ਆਪ ਨੇ ਬਤੀਤ ਕੀਤੀ ਹੈ ਉਨੀ ਗੁਜ਼ਰੀ ਹੈ, ਤੇ ਜਿੰਨੀ ਮਹਾਰਾਜ ਰੱਖੀ ਹੈ ਉਨੀ ਰਹੀ ਹੈ।
ਸੁਣ ਕੇ ਭਾਈ ਬੁੱਢਾ ਸਾਹਿਬ ਦਾ ਤੇ ਸਧਾਰਨ ਦਾ ਵੀ ਮਾਣ ਟੁੱਟ ਗਿਆ। ਇਸ ਪ੍ਰਕਾਰ ਮਹਾਰਾਜ ਕਹਿੰਦੇ ਹਨ,
ਕਿਆ ਕੋ ਕਰੇ ਅਭਿਮਾਨਾ।
ਕੀ ਮਹਾਰਾਜ ਕੋਈ ਤੇਰੀ ਸੇਵਾ ਕਰ ਸਕਦਾ? ਅੰਤਰਜਾਮੀ ਜੀ ਤੋਂ ਆਪ ਕਰਾਵੋ ਉਹ ਹੀ ਕਰ ਸਕਦਾ। ਤੇ ਕੀ ਕੋਈ ਹੰਕਾਰ ਕਰ ਸਕਦਾ? ਜਦੋਂ ਮਹਾਰਾਜ ਮੁਰਦਿਆਂ ਦਿਖਾਇਆ ਸੀ, ਉਸ ਵੇਲੇ ਭਾਈ ਬੁੱਢਾ ਸਾਹਿਬ ਜੀ, ਭਾਈ ਸਧਾਰਨ, ਭਾਈ ਭਗੀਰਥ, ਇਹ ਤਿੰਨੇ ਸਿੱਖ ਝਾੜੀਆਂ ਦੇ ਓਹਲੇ ਹੋ ਗਏ ਸੀ। ਗੁਰੂ ਅੰਗਦ ਸਾਹਿਬ ਮੁਰਦੇ ਦੇ ਦੁਆਲੇ ਫਿਰਨ ਲੱਗ ਗਏ। ਮਹਾਰਾਜ ਕਿਹਾ, ਪੁਰਖਾ ਫਿਰਦਾ ਕਿਉਂ ਹੈ? ਕਿ ਮਹਾਰਾਜ ਕਿਸ ਪਾਸਿਓਂ ਆ ਗਿਆ ਹੈ? ਮਹਾਰਾਜ ਕਹਿੰਦੇ ਪੈਰਾਂ ਤੋਂ ਲਾ ਕੇ ਸਿਰ ਤਾਈਂ ਖਾਓ। ਜਦੋਂ ਲੀੜਾ ਲਾਹਿਆ, ਕੜਾਹ ਪ੍ਰਸ਼ਾਦ ਤਿੰਨ ਮੇਲ ਦਾ ਵੇਖਿਆ। ਭਾਈ ਬੁੱਢਾ ਸਾਹਿਬ ਜੀ ਕਹਿੰਦੇ ਅਸੀਂ ਵੀ ਵੇਖਿਆ। ਸਾਰਿਆਂ ਨੂੰ ਖੇਲ ਮਹਾਰਾਜ ਨਾਲ ਲੋਪ ਕਰਤਾ। ਇਸ ਪ੍ਰਕਾਰ ਮਹਾਰਾਜ ਦੇ ਕੌਤਕ ਸੀ ਇਸ ਚਰਜ ਸਾਧ ਸੰਗਤ ਜੀ। ਕੀ ਕੋਈ ਮਾਣ ਕਰ ਸਕਦਾ ਹੈ ਕਿ ਮੈਂ ਤੁਹਾਡੀ ਸੇਵਾ ਕਰਦਾ ਹਾਂ?
ਜਬ ਆਪਣੀ ਜੋਤ ਖਿੰਚਹਿ ਤੂੰ ਸੁਆਮੀ,
ਹੇ ਸਰਬ ਕੇ ਮਾਲਕ, ਜਦੋਂ ਆਪਦੀ ਜੋਤ ਵਿੱਚੋਂ ਖਿੱਚ ਲੈਣਾ, ਆਪਦੀ ਚੇਤਨ ਸੱਤਾ ਕੱਢ ਲੈਣਾ ਹੈ ਜੀਆਂ ਚੋਂ,
ਤਬ ਕੋਈ ਕਰੋ ਦਿਖਾ ਵਿਖਿਆਨਾ।
ਉਦੋਂ ਕੋਈ ਕੁਝ ਕਰਕੇ ਵਿਖਾਓ ਸਾਨੂੰ, ਅਸੀਂ ਉਹਨਾਂ ਵਿਖਿਆਨਾ ਪ੍ਰਚਾਰਕਾਂ ਨੂੰ ਵੇਖ ਲਈਏ ਬਈ ਅਸੀਂ ਕੁਝ ਕਰ ਸਕਦੇ। ਜਿਹੜੇ ਕਹਿੰਦੇ ਵੀ ਮੈਂ ਵੀ ਕੁਝ ਕਰ ਸਕਦਾ, ਅਸੀਂ ਵੀ ਕੁਝ ਕਰ ਸਕਦੇ ਹਾਂ, ਇਉਂ ਪ੍ਰਚਾਰ ਕੁਝ ਬੋਲ ਕੇ ਮੁਖੋਂ ਇੱਕ ਲਫ਼ਜ਼ ਨਹੀਂ ਬੋਲਿਆ ਸਕਦਾ, ਝੱਟ ਹੀ ਉਸੇ ਵੇਲੇ ਗੁੰਮ ਹੋ ਜਾਂਦੇ ਹਨ।
ਆਪੇ
ਉਦੋਂ ਇਉਂ ਕਹਿਣਾ ਪੈਂਦਾ, ਬਾਬਾ ਬੋਲ ਤੇ ਤੇ ਕਹਾਂਗੇ ਦੇਹੀ ਕੇ ਸੰਗ ਰਹਤੇ।
ਆਪੇ ਗੁਰ ਚੇਲਾ ਹੈ ਆਪੇ,
ਆਪ ਹੀ ਗੁਰੂ ਚੇਤਨ ਸਰੂਪ ਹੈ, ਆਪ ਹੀ ਚੇਲਾ ਜੀਵ ਰੂਪ ਹੈ, ਆਪ ਹੀ ਗੁਰੂ ਹੈ ਗੁਰੂ ਨਾਨਕ ਸਾਹਿਬ ਰੂਪ, ਆਪ ਹੀ ਚੇਲਾ ਗੁਰੂ ਅੰਗਦ ਸਾਹਿਬ ਰੂਪ ਹੈ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਆਪ ਹੀ Guru_Gobind_Singh ਸਾਹਿਬ ਗੁਰੂ ਹੈ, ਆਪ ਹੀ ਚੇਲਾ ਖਾਲਸਾ ਰੂਪ ਹੈ।
ਆਪੇ ਗੁਣੀ ਨਿਧਾਨਾ।
ਆਪ ਹੀ ਮਹਾਰਾਜ ਸਾਰਿਆਂ ਗੁਣਾਂ ਦਾ ਖਜ਼ਾਨਾ ਪਰਮੇਸ਼ਰ ਰੂਪ ਆਪ ਹੈ।
ਜਿਉ ਆਪ ਚਲਾਏ ਤਿਵੈ ਕੋਈ ਚਾਲੈ,
ਜਿਵੇਂ ਸੱਚੇ ਪਾਤਸ਼ਾਹ ਆਪ ਚਲਾਉਂਦੇ, ਉਸੇ ਪ੍ਰਕਾਰ ਜੀਵ ਕੋਈ ਚੱਲਦਾ ਹੈ।
ਜਿਉ ਹਰ ਭਾਵੈ ਭਗਵਾਨਾ।
ਜਿਵੇਂ ਹਰੀ ਭਗਵਾਨ ਖੱਟ ਭਗਾਂ ਸਬਨ ਪਰਮੇਸ਼ਰ ਆਪ ਨੂੰ ਭਾਉਂਦਾ ਹੈ।
ਕਹਿਤ ਨਾਨਕ ਤੂੰ ਸਾਚਾ ਸਾਹਿਬ,
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੂੰ ਸੱਚਾ ਸਾਹਿਬ ਮਾਲਕ ਹੈ।
ਕੌਣ ਜਾਣੈ ਤੇਰੇ ਕੰਮ।
ਤੇਰੇ ਮਹਾਰਾਜ ਚੋਜਾਂ ਨੂੰ, ਕੰਮਾਂ ਨੂੰ ਕੌਣ ਜਾਣ ਸਕਦਾ ਹੈ? ਜਿਹੇ ਜੇ ਤੂੰ ਕਾਰਜ ਕਰਦਾ ਹੈ। ਸੁਖਿਨ ਮੈਂ ਨੀਚ ਕੀਟ ਕੋ ਰਾਜ, ਪਾਰ ਬ੍ਰਹਮ ਗਰੀਬ ਨਵਾਜ, ਜਾਂ ਕਾ ਦ੍ਰਿਸ਼ਟ ਕਛੂ ਨ ਆਵੈ, ਤਿਸ ਤਤਕਾਲ ਦਾ ਰਸ ਪ੍ਰਗਟਾਵੈ। ਇਹ ਤੇਰੇ ਕੰਮ, ਤੇਰੇ ਕੀਤੇ ਕੰਮ ਤੁਝੇ ਹੀ ਗੋਚਰੇ। ਇਹਨਾਂ ਕੰਮਾਂ ਨੂੰ ਕੌਣ ਜਾਣ ਸਕਦਾ ਤੇਰਿਆਂ ਨੂੰ ਸੱਚੇ ਪਾਤਸ਼ਾਹ?
ਇਕ ਨਾ ਘਰ ਮਹਿ ਦੇ ਵਡਿਆਈ,
ਇੱਕ ਇਹਨਾਂ ਨੂੰ ਘਰ ਗ੍ਰਸਤ ਵਿੱਚ ਰਹਿੰਦਿਆਂ ਨੂੰ ਅੰਮ੍ਰਿਤ ਨਾਮ ਦੀ ਵਡਿਆਈ ਦੇ ਦਿੰਦੇ ਹੋ।
ਇਕ ਭਰਮ ਭਵ ਹੈ ਅਭਿਮਾਨਾ।
ਇੱਕ ਭਰਮ ਵਿੱਚ ਹੰਕਾਰ ਭੇਖ ਦਾ ਧਾਰ ਕੇ ਵੀ ਅਸੀਂ ਤਿਆਗੀ ਹੈ, ਹੰਕਾਰ ਨਾਲ ਪਾਉਂਦੇ ਹੀ ਫਿਰਦੇ ਰਹਿੰਦੇ ਐ, ਸੰਸਾਰ ਚੱਕਰ ਹੀ ਲਾਉਂਦੇ ਫਿਰਦੇ ਐ। ਇੱਕ ਉਹਨਾਂ ਨੂੰ ਘਰ ਸਤਸੰਗਤ ਵਿੱਚੋਂ ਬ੍ਰਹਮ ਵਿਦਿਆ ਦੀ ਵਡਿਆਈ ਦੇ ਦਿੰਦੇ ਹੋ। ਇੱਕ ਭਰਮ ਦੇ ਭਰਮਾਏ ਹੋਏ ਹੰਕਾਰ ਕਰਕੇ ਜੂਨਾਂ 'ਚ ਹੀ ਭਰਮਦੇ ਫਿਰਦੇ
ਬਿਲਾਵਲ ਮਹੱਲਾ ਤੀਜਾ। ਪੂਰਾ ਥਾਟ ਬਣਾਇਆ ਪੂਰੈ।
ਸਤਿਗੁਰੂ ਮਹਾਰਾਜ ਸਾਹਿਬ ਗੁਰੂ ਅਮਰਦਾਸ ਸਾਹਿਬ ਜੀ ਕਹਿੰਦੇ ਨੇ, ਹੇ ਗੁਰਸਿੱਖੋ, ਪੂਰੇ ਪਰਮੇਸ਼ਵਰ ਨੇ ਇਹ ਜਿਹੜਾ ਥਾਟ ਸੰਸਾਰ ਦਾ ਬਣਾਇਆ, ਪੂਰਨ ਬਣਾਇਆ ਹੈ। ਸਾਰਿਆਂ ਜੋਤੀ ਸਰੂਪ ਆਪ ਹੀ ਬ੍ਰਹਮ ਚੇਤਨ ਵਿਆਪਕ ਹੈ।
ਵੇਖੋ ਏਕ,
ਜਿਨ੍ਹਾਂ ਨੇ ਭਗਤੀ ਕੀਤੀ ਹੈ ਉਹਨਾਂ ਦੇ ਅੰਦਰ ਭਗਤੀ ਦਾ ਠਾਠ ਜਿਹੜਾ ਬਣਾਵਟ ਹੈ, ਬ੍ਰਹਮ ਗਿਆਨ ਦਾ, ਸੁਭ ਇੱਛਾ ਸੁਭ ਚਾਰਨਾ ਰੂਪ ਭੂਮਿਕਾ ਦਾ, ਅਤੇ ਬ੍ਰਹਮ ਗਿਆਨ ਦਾ, ਸਰਵਣ ਗਿਆਨ ਦਾ, ਮੰਨਣ ਗਿਆਨ ਦਾ, ਨਿਧਿਆਸਨ ਗਿਆਨ ਦਾ, ਤੱਤਵਾਂ ਦੇ ਸੋਧਨ ਦਾ ਗਿਆਨ ਦਾ ਤੇ ਸਿੱਖਿਆਤਾ ਦੇ ਗਿਆਨ ਦਾ, ਇਹ ਪੂਰਾ ਬ੍ਰਹਮਾ ਗਿਆਨ ਦਾ ਜੋ ਠਾਠ ਆਨੰਦ ਹੈ ਬਣਾਵਟ, ਇਹ ਆਪ ਹੀ ਪੂਰਨ ਬਣਾਤਾ ਹੈ।
ਵੇਖੋ ਏਕ ਸਮਾਨਾ।
ਵੇਖੋ, ਇੱਕੋ ਹੀ ਵਾਹਿਗੁਰੂ ਸਾਰਿਆਂ 'ਚ ਸਮਾਇਆ ਹੋਇਆ ਹੈ, ਇੱਕੋ ਹੀ ਸਮਾਨ ਰੂਪ ਚੇਤਨ ਵਿਆਪਕ ਹੈ, ਸਾਰੇ ਅਗਿਆਨ ਦਾ ਵੀ ਵਿਰੋਧੀ ਨਹੀਂ, ਅਗਿਆਨ ਦਾ ਵੀ ਪ੍ਰਕਾਸ਼ਕ ਹੈ।
ਇਸ ਪਰਪੰਚ ਮਹਿ ਸਾਚੇ ਨਾਮ ਕੀ ਵਡਿਆਈ।
ਇਹ ਜਿਹੜਾ ਪੰਜਾਂ ਕਰਕੇ ਬਣਿਆ ਨਾਮ ਰੂਪ ਤੇ ਅਸਥੀ ਭਾਂਤੀ ਤੇ ਪ੍ਰੇਤਾ ਕਰਕੇ ਪ੍ਰਪੰਚ ਜਗਤ, ਇਹਦੇ 'ਚ ਸੱਚਾ ਨਾਮ ਜਪਣ ਦੀ ਭਾਈ ਵਡਿਆਈ ਹੈ।
ਮਤ ਕੋ ਧਰੋ ਗੁਮਾਨਾ।
ਮਤਾਂ ਕੋਈ ਆਪਦੀ ਵਿਦਿਆ ਪੜ੍ਹੀ ਦਾ, ਕੋਈ ਸ਼ਾਸਤਰ ਗਿਆਨ ਦਾ, ਕੋਈ ਆਪਣੇ ਸਰੂਪ ਦਾ, ਆਪਦੇ ਧਨ ਦਾ, ਆਪਦੀ ਅਕਲ ਚਤੁਰਾਈ ਦਾ ਹੰਕਾਰ ਨਾ ਕਰ ਬੈਠਿਓ। ਕਿਸੇ ਦਾ ਹੰਕਾਰ ਨਹੀਂ ਚੱਲ ਸਕਦਾ।
ਸਤਿਗੁਰ ਕੀ ਜਿਸਨੂੰ ਮਤ ਆਵੈ,
ਜਿਨ੍ਹਾਂ ਨੂੰ ਸਤਿਗੁਰਾਂ ਦੀ ਮੱਤ ਹਉਮੈ ਤਿਆਗ ਕੇ Simran ਵਿੱਚ ਜੁੜਨਾ, ਭਾਣਾ ਮੰਨਣਾ, ਹਉਮੈ ਤਜਨ ਨਾਮ ਲਿਵ ਲਾਵਨ, ਭਾਣਾ ਮੰਨਣ ਪੰਥੇ ਪਾਵਨ, ਇਹ ਸਤਿਗੁਰਾਂ ਦੀ ਸਿੱਖਿਆ ਆ ਜਾਂਦੀ ਜਿਸ ਪੁਰਖ ਦੇ ਹਿਰਦੇ 'ਚ,
ਸੋ ਸਤਿਗੁਰ ਮਾਹਿ ਸਮਾਨਾ।
ਉਹ ਭਾਈ ਗੁਰੂ ਸਾਹਿਬ ਦੇ ਸਰੂਪ 'ਚ ਸਮਾ ਜਾਂਦਾ। ਗੁਰੂ ਸਿੱਖ ਸਿੱਖ ਗੁਰੂ ਹੈ, ਏਕੋ ਗੁਰੂ ਉਪਦੇਸ਼ ਚਲਾਏ। ਇਉਂ ਸਤਿਗੁਰਾਂ ਦੇ ਵਿੱਚ ਸਮਾ ਜਾਂਦਾ, ਲੀਨ ਹੋ ਜਾਂਦਾ, ਜਿਵੇਂ ਨਦੀਆਂ ਨਾਲ ਸਮੁੰਦਰ 'ਚ ਮਿਲ ਜਾਂਦੇ ਹੈ, ਐ ਸਤਿਗੁਰਾਂ ਦੀ ਜੋਤ 'ਚੋਂ ਗੁਰਸਿੱਖ ਮਿਲ ਜਾਂਦੇ ਹਨ।
ਇਹ ਬਾਣੀ ਜੋ ਜੀਉ ਜਾਣੈ,
ਮਹਾਰਾਜ ਸਤਿਗੁਰਾਂ ਦੀ ਮੱਤ ਕੀ ਹੈ? ਹਜ਼ੂਰ ਕਹਿੰਦੇ ਜਿਹੜੀ ਅੰਮ੍ਰਿਤ ਰੂਪ ਬਾਣੀ ਹੈ ਨਾ, ਧੁਰ ਕੀ ਆਈ ਹੋਈ ਸਤਨਾਮ ਰੂਪ, ਇਹ ਦਿਲੋਂ ਲਾ ਕੇ ਜਿਹੜਾ ਆਪਣੇ ਉਧਾਰ ਕਰਨ ਵਾਲੀ ਜਾਣ ਲਏਗਾ, ਆਪਣੀ ਹੰਗਤਾ ਛੱਡੇਗਾ ਕਿ ਮੈਂ ਵੀ ਕੋਈ ਕਹਤਾ ਬਖਤਾ ਹੈ, ਇਹ ਛੱਡ ਕੇ ਦਿਲੋਂ ਲਾ ਕੇ Gurbani ਮੇਰਾ ਭਲਾ ਕਰਨ ਵਾਸਤੇ ਗੁਰੂ ਸਾਹਿਬ ਨੂੰ ਬਖਸ਼ੀ ਹੈ, ਇਉਂ ਜਾਣ ਲਏਗਾ।
ਤਿਸ ਅੰਤਰ ਰਵੈ ਹਰ ਨਾਮਾ।
ਉਹਨਾਂ ਦੇ ਹਿਰਦੇ 'ਚ ਭਾਈ ਪਰਮੇਸ਼ਰ ਦੇ ਨਾਮ ਰਚ ਜਾਣਗੇ। ਗੁਰਮੁਖ ਰੋਮ ਰੋਮ ਹਰ ਧਿਆਵੇ ਦੀ ਦਾਤ ਮਹਾਰਾਜ ਬਖਸ਼ ਦੇਣਗੇ। ਏਡੀ ਬਾਣੀ 'ਚ ਸ਼ਕਤੀ ਹੈ ਭਾਈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ। ਉਹਨਾਂ ਦੇ ਅੰਦਰ ਪਰਮੇਸ਼ਰ ਦਾ ਨਾਮ ਧਸ ਜਾਏਗਾ, ਰਸ ਜਾਏਗਾ। ਇਹ ਅੰਮ੍ਰਿਤ ਰੂਪ ਬਾਣੀ ਨੂੰ ਜਿਹੜਾ ਦਿਲੋਂ ਲਾ ਕੇ ਆਪਣੇ ਕਲਿਆਣ ਕਰਤਾ ਜਾਣ ਕੇ ਨਿਸ਼ਚਾ ਕਰੇਗਾ ਕਿ ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, Gurbani ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ।
ਰਹਾਉ। ਚਹੁ ਜੁਗਾ ਕਾ ਹੁਣ ਨਵੇੜਾ।
ਇਹ ਭਾਈ ਜੀਆਂ ਦੇ ਉਧਾਰਨ ਵਾਸਤੇ ਬਾਣੀ ਰਚੀ ਹੈ। ਕਹਿੰਦੇ ਚੌਹਾਂ ਯੁੱਗਾਂ ਦੇ ਸਤਯੁਗ ਤੇ ਦੁਆਪਰ ਕਲਯੁਗ ਦੇ ਜਿਹੜੇ ਵਿਛੜੇ ਹੋਏ ਜੀਵ ਸੀ ਨਾ, ਸਤਯੁਗ 'ਚ ਇੱਕ ਪਾਪ ਕਰੇ ਤਾਂ 100 ਸਾਧ ਸੰਗਤ ਜੀ ਇਸ ਪ੍ਰਕਾਰ 100 ਵਾਰੀ ਉਹਨੂੰ ਕਰਮ ਦਾ ਫਲ ਭੋਗਣਾ ਪੈਂਦਾ ਸੀ, ਅਤੇ ਇੱਕ ਵਾਰੀ ਕਰੇ ਤ੍ਰੇਤੇ 'ਚ ਤਾਂ ਉਸ ਨੂੰ ਸਾਧ ਸੰਗਤ ਜੀ 16 ਵਾਰੀ ਭੋਗਣਾ ਪੈਂਦਾ ਸੀ। ਦੁਆਪਰ 'ਚ ਕਰੇ ਤਾਂ 4 ਵਾਰੀ ਭੋਗਣਾ ਪੈਂਦਾ ਸੀ। ਕਲਯੁਗ 'ਚ ਲੋਕ ਪਰਲੋਕ ਦੇ ਵਿੱਚ ਭੋਗਣਾ ਪੈਂਦਾ ਹੈ। ਇਸ ਪ੍ਰਕਾਰ ਇਹ ਹੁਣ ਸਮਾਂ ਜਿਹੜਾ ਚੌਹਾਂ ਯੁੱਗਾਂ ਦੇ ਵਿਛੜੇ ਜਿਹੜੇ ਜੀਅ ਸੀ ਨਾ, ਉਹਨਾਂ ਦੇ ਮੇਲਣ ਦਾ ਹੁਣ ਨਿਬੇੜਾ ਹੋਣ ਦਾ ਇਹ ਸਮਾਂ ਹੈ। ਪਿਛਲੇ ਯੁੱਗਾਂ 'ਚ ਇਸਤਰੀ ਨੂੰ ਉਪਦੇਸ਼ ਨਹੀਂ ਸੀ ਦਿੰਦੇ। ਜਿਸ ਵਕਤ ਜਾਗਵਲਕ ਨੇ ਮੈਤਰੇ ਨੂੰ ਉਪਦੇਸ਼ ਦਿੱਤਾ ਸੀ, ਰਿਖੀ ਰੁੱਸ ਗਏ ਸੀ ਕਿ ਤੈਂ ਮੈਤਰੇ ਨੂੰ ਕਿਉਂ ਉਪਦੇਸ਼ ਦਿੱਤਾ ਹੈ। ਚੰਡਾਲਾ ਰਾਣੀ ਇਸੇ ਪ੍ਰਕਾਰ ਤੇ ਮੈਤਰੇ ਤੇ ਗਾਰਗ ਆਦਿਕ ਇਹ ਰਿਖੀਆਂ ਦੇ ਪ੍ਰਤਾਪ ਕਰਕੇ ਭਾਵੇਂ ਬ੍ਰਹਮ ਗਿਆਨਣਾ ਹੋਈਆਂ, ਪਰ ਉਪਦੇਸ਼ ਨਹੀਂ ਸੀ ਇਸਤਰੀ ਨੂੰ ਦਿੰਦੇ। ਉਹ ਕੋਈ ਨਹੀਂ ਸੀ ਇਸਤਰੀ ਨੂੰ ਹੁਕਮ ਨਹੀਂ ਸੀ ਉਪਦੇਸ਼ ਦੇਣ ਦਾ, ਵਰਜਿਤ ਕੀਤਾ ਹੈ ਬ੍ਰਾਹਮਣਾਂ ਨੂੰ, ਸੂਦਰਾਂ, ਬ੍ਰਾਹਮਣ ਸੂਦਰਾਂ ਨੂੰ ਉਪਦੇਸ਼ ਨਹੀਂ ਸੀ ਦਿੰਦੇ। ਜਾਂ ਮਨੂ ਸਿਮਰਤੀ ਲਿਖਿਆ ਜੇ ਬ੍ਰਾਹਮਣ ਤੋਂ ਉਪਦੇਸ਼ ਸੂਦਰ ਸੁਣ ਲਏ ਤੇ ਕੰਨਾਂ ਛਿੱਕਾ ਪਾ ਕੇ ਟਾਲ ਦੇਣਾ ਚਾਹੀਦਾ ਹੈ। ਜੇ ਬ੍ਰਾਹਮਣ ਨੂੰ ਉਪਦੇਸ਼ ਦੇਣ ਲੱਗ ਜੇ ਸੂਦਰ ਤਾਂ ਉਹਦੀ ਜ਼ਬਾਨ ਕੱਟ ਦੇਣੀ ਚਾਹੀਦੀ ਹੈ। ਇਹ ਮਨੂ ਸਿਮਰਤੀ ਪੜ੍ਹ ਕੇ ਵੇਖੋ ਲਿਖੇ ਹੋਏ ਦੰਡ। ਇਸ ਪ੍ਰਕਾਰ ਸਾਧ ਸੰਗਤ ਜੀ ਬੈਸ ਜਿਹੜੇ ਸੀ ਉਹਨਾਂ ਨੂੰ ਵੀ ਅਧਿਕਾਰ ਨਹੀਂ ਸੀ, ਚੌਹਾਂ ਵਰਨਾਂ ਨਹੀਂ, ਚਾਹੇ ਬਾਹਮਣੀ ਹੋਵੇ ਉਹਨੂੰ ਵੀ ਅਧਿਕਾਰ ਨਹੀਂ ਸੀ ਵੇਦ ਦੇ ਮੰਤਰ ਪੜ੍ਹਨ ਦਾ, ਗਾਇਤਰੀ ਮੰਤਰ ਪੜ੍ਹਨ ਦਾ। ਇਸ ਪ੍ਰਕਾਰ ਇੰਨਾ ਵਰਜਿਤ ਕੀਤਾ ਸੀ ਇਸਤਰੀ ਜਾਤੀ ਦੇ ਤਾਈਂ। ਪਰ ਹਜ਼ੂਰ ਫਰਮਾਉਂਦੇ ਹਨ ਹੁਣ
ਚਹੁ ਜੁਗਾ ਕਾ ਹੁਣ ਨਵੇੜਾ।
ਇਹ ਚੌਂ ਯੁੱਗਾਂ ਦੇ ਵਿਛੜਿਆਂ ਹੋਇਆਂ ਦਾ ਹੁਣ ਨਿਬੇੜਾ ਹੋਣ ਦਾ ਵੇਲਾ ਹੈ।
ਨਰ ਮਨੁਖਾ ਨੂੰ ਏਕ ਨਿਧਾਨਾ।
ਨਰਾਂ ਨੂੰ ਤੇ ਮਨੁੱਖਾ, ਸਾਧ ਸੰਗਤ ਜੀ ਬੋਲੀ ਹੈ, ਮਨੁੱਖਾ ਇਸਤਰੀ ਦੇ ਵਾਚਕ ਹੈ। ਇਹ ਲਹਿੰਦੇ ਪੱਛੋਂ ਦੇ ਇਲਾਕੇ 'ਚ ਮਨੁੱਖਾ ਇਸਤਰੀ ਨੂੰ ਕਹਿੰਦੇ ਹਨਗੇ। ਤੇ ਇਸ ਪ੍ਰਕਾਰ ਪਚਾਦੇ ਵੀ ਮਨੁੱਖਾ ਇਸਤਰੀ ਨੂੰ ਕਹਿ ਦਿੰਦੇ ਹਨ। ਇਸਤਰੀਆਂ ਨੂੰ ਤੇ ਮਨੁੱਖਾ, ਮਨੁੱਖਾ ਨਰਾਂ ਨੂੰ ਤੇ ਮਨੁੱਖਾ ਇਸਤਰੀਆਂ ਨੂੰ, ਜਿਹੜੀਆਂ ਮਨੁੱਖਾਂ ਵਾਲੀਆਂ ਹੋਣ ਐ ਕਹਿ ਦਿਓ। ਇਹ ਸਾਰਿਆਂ ਨੂੰ ਇੱਕੋ ਜਿਹਾ ਖਜ਼ਾਨਾ ਬਖਸ਼ਿਆ। ਮਨੁੱਖਾ ਨਾਮ ਨੋਹ ਦਾ ਨਾਂ ਹੁੰਦਾ ਨੁਖਾ, ਤੇ ਮਨੁੱਖਾ ਮਨੁੱਖਾਂ ਵਾਲੀਆਂ ਜਿਹੜੀਆਂ ਪਤੀ ਵਾਲੀਆਂ ਹਨ, ਇਸਤਰੀਆਂ ਤੇ ਪੁਰਸ਼ਾਂ ਨੂੰ ਇੱਕੋ ਜਿਹਾ ਖਜ਼ਾਨਾ ਇਹ ਵੰਡਿਆ। ਅੰਮ੍ਰਿਤ ਭਾਈ ਸਭ ਕੋਈ ਛਕ ਸਕਦਾ ਹੈ। ਦੇਖ ਲਓ ਬ੍ਰਾਹਮਣ ਜਨੇਊ ਪਾਉਂਦੇ ਤੇ ਬਾਹਮਣੀਆਂ ਨਹੀਂ ਪਾ ਸਕਦੀਆਂ। ਤੇ ਮੁਸਲਮਾਨਾਂ ਨੇ ਸੁੰਨਤ ਕੀਤੀ ਹੈ ਤੇ ਕਬੀਰ ਜੀ ਨੇ ਕਿਹਾ ਹੈ ਕਿ ਸੁਨਤ ਕੀਏ ਤੁਰਕ ਜਾ ਹੋਏਗਾ ਔਰਤ ਕਿਆ ਕਰੀਏ। ਇਸਤਰੀਆਂ ਸੁਨਤ ਨਹੀਂ ਬਿਠਾਈਆਂ ਗਈਆਂ। ਯਹੂਦੀਏ ਲੋਕ ਕਰਦੇ ਐ, ਪਰ ਉਹ ਕੀ ਕਰਦੇ ਹਨ, ਸੋ ਮਨਮਤ 'ਚ ਹੀ ਫਸੇ ਹੋਏ ਹਨ। ਇਸੇ ਪ੍ਰਕਾਰ ਸਾਧ ਸੰਗਤ ਜੀ ਇਹ ਜਿਹੜੀਆਂ ਇਸਤਰੀਆਂ ਨੂੰ ਅਧਿਕਾਰ ਨਾ ਮੁਸਲਮਾਨਾਂ ਵੱਲੋਂ ਸੀ ਨਮਾਜ਼ ਪੜ੍ਹਨ ਦਾ ਤੇ ਨਾ ਹਿੰਦੂਆਂ ਵੱਲੋਂ ਸੀ ਗਾਇਤਰੀ ਪੜ੍ਹਨ ਦਾ। ਇਹ ਤਾਂ ਗੁਰੂ ਨਾਨਕ ਸਾਹਿਬ ਨੇ ਕਿਰਪਾ ਕੀਤੀ ਹੈ, ਚੌਹਾਂ ਯੁੱਗਾਂ ਦੇ ਵਿਛੜਿਆਂ ਨੂੰ ਇੱਕੋ ਜਿਹਾ ਅੰਮ੍ਰਿਤ ਦਾ ਖਜ਼ਾਨਾ, ਇਸਤਰੀ ਵੀ ਅੰਮ੍ਰਿਤ ਛਕ ਸਕਦੀ ਹੈ, ਪੁਰਖ ਵੀ ਛਕ ਸਕਦਾ ਹੈ, ਪੰਜ ਕਕਾਰ ਦੋਵੇਂ ਹੀ ਰੱਖ ਸਕਦੇ ਹਨ, ਗੁਰਸਿੱਖੀ ਨੂੰ ਕਮਾ ਸਕਦੇ ਹੈ। ਜਿਹੜੇ ਨਹੀਂ ਭਾਈ ਹੁਣ ਵੀ ਅੰਮ੍ਰਿਤ ਛਕਦੇ, ਗੁਰਸਿੱਖੀ ਜੀਵਨ ਨਹੀਂ ਬਣਾਉਂਦੇ, ਉਹ ਫੇਰ ਕਦੋਂ ਕਿਹੜਿਆਂ ਯੁੱਗਾਂ 'ਚ ਬਣਨਗੇ, ਫੇਰ ਚੌਹਾਂ ਯੁੱਗਾਂ 'ਚ ਵਿਛੜੇ ਰਹਿਣਗੇ। ਇਸ ਪ੍ਰਕਾਰ ਇਸਤਰੀਆਂ ਤੇ ਪੁਰਸ਼ਾਂ ਨੂੰ ਇੱਕੋ ਜਿਹਾ ਨਾਮ ਦਾ ਖਜ਼ਾਨਾ ਗੁਰੂ ਸਾਹਿਬ ਨੇ ਵੰਡਿਆ ਹੈ। ਸਭ ਨੂੰ ਅਧਿਕਾਰ ਹੈ ਗੁਰਸਿੱਖੀ ਧਾਰਨ ਦਾ, ਸਭਨਾਂ ਦੇ ਤਾਈਂ ਮਹਾਰਾਜ ਨਾਮ ਦੀ ਦਾਤ ਦਾ ਖਜ਼ਾਨਾ ਦਿੱਤਾ ਹੈ।
ਜਤ ਸੰਜਮ ਤੀਰਥ ਉਹਨਾਂ ਜੁਗਾਂ ਕਾ ਧਰਮ ਹੈ।
ਇਹ ਜਤ ਰੱਖਣਾ ਸਾਧ ਸੰਗਤ ਜੀ, ਤੇ ਇਹ ਜਗ ਰੱਖ ਕਰਕੇ ਜੱਗ ਆਵੇ ਕਰਨੇ ਤ੍ਰੇਤੇ ਦਾ ਧਰਮ ਸੀ, ਤੇ ਜਤ ਸੰਯਮ ਇੰਦਰੀਆਂ ਦਾ ਦਮਨ ਕਰਕੇ ਰੱਖਣਾ ਤੇ ਪੂਜਾ ਕਰਨੀ ਇਹ ਦੁਆਪਰ ਦਾ ਧਰਮ ਸੀ। ਤੀਰਥ ਯਾਤਰਾ ਕਰਨੀ ਦੁਆਪਰ ਦਾ ਧਰਮ ਸੀ। ਇਸੇ ਪ੍ਰਕਾਰ ਸਤਯੁਗ 'ਚ ਯੋਗ ਕਮਾਉਣਾ, ਇਹ ਉਹਨਾਂ ਤੇਹਾਂ ਯੁੱਗਾਂ ਦੇ ਧਰਮ ਹਨ। ਜੇ ਉਪਦੇਸ਼ ਦਿੱਤੇ ਹੈ ਰਿਸ਼ੀਆਂ ਮੁਨੀਆਂ ਨੇ, ਵੇਦਾਂ ਸ਼ਾਸਤਰਾਂ 'ਚ ਪੜ੍ਹ ਕੇ ਵੇਖੋ।
ਕਲ ਮਹਿ ਕੀਰਤ ਹਰ ਨਾਮਾ।
ਕਲਯੁਗ ਦੇ ਜਿਹੜਾ ਭਾਈ ਪਰਮੇਸ਼ਰ ਦੇ ਨਾਮ ਦੇ Kirtan ਦਾ ਸਮਾਂ ਹੈ, ਵਾਹਿਗੁਰੂ ਦੇ ਜਸ ਗਾਉਣ ਦਾ ਇਹ ਸਮਾਂ ਹੈ। ਜੋ ਮਹਾਰਾਜ ਦਾ ਭਜਨ ਕਰੇਗਾ ਇਸਤਰੀ ਪੁਰਸ਼ ਸਭ ਮੁਕਤ ਹੋ ਜਾਏਗਾ।
ਜੁਗ ਜੁਗ ਆਪੋ ਆਪਣਾ ਧਰਮ ਹੈ।
ਇਹ ਜੁਗਾਂ ਜੁਗਾਂ 'ਚ ਆਪੋ ਆਪਣਾ ਧਰਮ ਹੈ ਨਾ। ਜੁਗਾਂ 'ਚ ਸਤਯੁਗ 'ਚ ਯੋਗ ਹੀ ਕਮਾਉਂਦੇ ਸੀ ਲੱਖਾਂ ਵਰਿਆਂ ਦੀ ਉਮਰ 'ਚ, ਤ੍ਰੇਤੇ ਜੱਗ ਹੀ ਕਰਦੇ ਸੀ, ਦੁਆਪਰ ਵਿੱਚ ਪੂਜਾ ਹੀ ਕਰਦੇ ਸੀ, ਪਰ ਨਾਮ ਸਾਰਿਆਂ 'ਚੋਂ ਸਿਰੋਮਣੀ ਸੀ। ਇਹ ਧਰਮ ਆਪੋ ਆਪਣਾ ਸਾਰਿਆਂ ਨੂੰ ਮੰਨਿਆ ਹੈ।
ਸੋਧ ਦੇਖੋ ਵੇਦ ਪੁਰਾਨਾ।
ਇਹ ਵੇਦਾਂ ਤੇ ਪੁਰਾਣਾਂ ਨੂੰ ਖੋਜ ਖੋਜ ਕੇ ਵੇਖ ਲਓ ਤੁਸੀਂ।
ਗੁਰਮੁਖ ਜਿਨੀ ਧਿਆਇਆ ਹਰ ਹਰ।
ਸਤਿਗੁਰੂ ਜੀ ਕਹਿੰਦੇ ਨੇ ਗੁਰਮੁਖ ਬਣ ਕੇ ਕਲਯੁਗ ਦੇ ਜ਼ਮਾਨੇ ਚੌਹਾਂ ਯੁੱਗਾਂ ਦਾ ਨਿਬੇੜਾ ਜੀ ਗੁਰੂ ਸਾਹਿਬ ਕਰਨ ਵਾਸਤੇ ਆਏ ਆ, ਮੁਕਤ ਕਰਨ ਵਾਸਤੇ। ਸੋ ਜਿਨ੍ਹਾਂ ਨੂੰ ਗੁਰਮੁਖ ਬਣ ਕੇ ਗੁਰਸਿੱਖ ਬਣ ਕੇ ਪਰਮੇਸ਼ਰ ਦੇ ਨਾਮ ਨੂੰ ਗੁਰੂ ਸਾਹਿਬ ਨੇ ਤਾਂ ਇਉਂ ਦੱਸਿਆ ਨਾ ਸਾਨੂੰ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ ਬਣਾਇਆ ਨਾ। ਗੁਰਸਿੱਖੀ ਜੀਵਨ ਬਣਨਾ, ਨਾ ਹਿੰਦੂ ਬਣਨਾ ਨਾ ਮੁਸਲਮਾਨ ਬਣਨਾ, ਗੁਰਸਿੱਖ ਬਣਨਾ ਹੈ। ਸੋ ਇਉਂ ਗੁਰਮੁਖ ਬਣ ਕੇ ਜਿਨ੍ਹਾਂ ਨੇ ਹਰ ਹਰ ਪਰਮੇਸ਼ਰ ਨੂੰ ਧਿਆਉਣਾ ਕੀਤਾ ਹੈ,
ਜਗ ਤੇ ਪੂਰੇ ਪਰਵਾਨਾ।
ਉਹ ਜੱਗ ਸੰਸਾਰ ਵਿੱਚ ਪੂਰਨ ਪੁਰਖ ਹੈ ਤੇ ਪ੍ਰਵਾਨ ਹਨ, ਦਰਗਾਹ ਵਿੱਚ ਉਹ ਸਫਲੇ ਹਨ।
ਕਹਿਤ ਨਾਨਕ ਸੱਚੇ ਸਿਉ ਪ੍ਰੀਤ ਲਾਏ।
ਸ੍ਰੀ Guru_Nanak_Dev ਜੀ ਕਹਿੰਦੇ ਨੇ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਸੱਚੇ ਅਕਾਲ ਪੁਰਖ ਨਾਲ ਪ੍ਰੀਤ ਲਾਉਣੇ ਕਰਕੇ
ਚੂਕੈ ਮਨ ਅਭਿਮਾਨਾ।
ਇਹ ਮਨ ਦਾ ਹੰਕਾਰ ਭਾਈ ਚੱਕਿਆ ਜਾਂਦਾ। ਜੇ ਪਿਆਰ ਲਾ ਲਈਏ ਨਾ ਸੱਚੇ ਵਾਹਿਗੁਰੂ ਦੇ ਨਾਲ, ਫਿਰ ਮਨ ਦਾ ਹੰਕਾਰ ਦੇਹ ਅਧਿਆਸ ਆਦਿਕ ਸਭ ਚੱਕੇ ਜਾਂਦੇ, ਮਹਾਰਾਜ ਦੀ ਐਸੀ ਮਿਹਰ ਹੋ ਜਾਂਦੀ ਹੈ।
ਕਹਿਤ ਸੁਣਤ ਸਭੇ ਸੁਖ ਪਾਵਹਿ।
ਜਿਹੜੇ ਨਾਮ ਨੂੰ ਕਹਿਣਗੇ, ਜਿਹੜੇ ਸਰਧਾ ਨਾਲ ਸਰਵਣ ਕਰਨਗੇ, ਸਾਰੇ ਸੁੱਖ ਸਰੂਪ ਨੂੰ ਪਾ ਲੈਣਗੇ।
ਮਾਨਤ ਪਾਹੇ ਨਿਧਾਨਾ।
ਜਿਹੜਾ ਪਰਮੇਸ਼ਰ ਨੂੰ ਮੰਨੇਗਾ ਤਾਂ ਜੀਵਨ ਮੁਕਤੀ ਦਾ ਖਜ਼ਾਨਾ ਹੀ ਪਾ ਲਵੇਗਾ, ਸਤਿਗੁਰੂ ਜੀ ਕਹਿੰਦੇ ਹਨ।